ਗੁੱਡ ਮਾਰਨਿੰਗ ਜੀ, ਅੱਜ ਹੈ ਸਤਾਰਾਂ ਨਵੰਬਰ ਤੇ ਡੇਲੀ ਵਲੌਗ ਡੇ ਨੜਿੰਨਵੇਂ। ਤੇ ਤੁਹਾਨੂੰ ਜਿਵੇਂ ਪਿੱਛੇ ਦਿਖ ਰਿਹਾ ਵਾ, ਆਪਾਂ ਗੁਰੂ ਘਰ ਆ ਗਏ ਤੇ ਪ੍ਰਭਾਤ ਫੇਰੀ ਨੇ ਚਾਲੇ ਪਾਉਣ ਦਾ ਟਾਈਮ ਹੈ। ਅ, ਅੱਜ ਦੇਖਦੇ ਹਾਂ ਕਿੱਧਰਲੇ ਪਾਸੇ ਜਾਂਦੀ ਹੈ, ਕਿਉਂਕਿ ਆਪਾਂ ਨੂੰ I think ਚਾਰ ਦਿਨ ਹੋ ਗਏ ਤੇ ਅੱਜ ਪੰਜਵਾਂ ਦਿਨ ਆ। ਉੱਨੀ ਤਰੀਕ ਤੱਕ ਪ੍ਰਭਾਤ ਫੇਰੀਆਂ ਨੇਗੀਆਂ। ਹਾਂ, ਛੇ ਸੱਤ ਉੱਨੀ ਤੱਕ ਨੇ, ਨਹੀਂ ਇੱਕੀ, ਸੌਰੀ ਨੌ ਦਿਨ ਸੀਗੇ, ਇੱਕੀ ਇੱਕੀ ਤਰੀਕ ਤੱਕ ਪ੍ਰਭਾਤ ਫੇਰੀਆਂ ਨੇਗੀਆਂ। ਅੱਜ ਪੰਜਵਾਂ ਦਿਨ ਅੱਜ। ਕੱਲ੍ਹ ਇੱਕ ਗੱਲ ਹੋ ਗਈ ਪ੍ਰਭਾਤ ਫੇਰੀ 'ਚ। ਉਹ 'ਚ ਕੀ ਹੋਇਆ ਕਿ ਜਦੋਂ ਜਿਵੇਂ ਸਟੇਅ ਕਰਦੇ ਹੁੰਦੇ ਨੇ ਨਾ, ਜਿੱਥੇ ਚਾਹ ਪਾਣੀ ਪਿਲਾਉਣਾ ਹੁੰਦਾ, ਸਾਰਾ ਕੁਛ ਕਰਨਾ ਹੁੰਦਾ ਅਤੇ ਲੰਗਰ ਲੱਗਿਆ ਹੁੰਦਾ, ਅਤੇ ਉੱਥੇ ਸੰਗਤਾਂ ਬੈਠੀਆਂ ਸੀਗੀਆਂ। ਕੱਲ੍ਹ ਅਸੀਂ ਗਏ ਸੀਗੇ ਪੂਨੀਆ ਕਲੋਨੀ ਕੰਨੀ। ਸਾਡੇ ਸੰਗਰੂਰ ਇੱਕ ਕਾਲਜ ਹੈ, ਅਗਰ ਤੁਸੀਂ ਕਦੇ ਨਾਮ ਸੁਣਿਆ ਹੋਊਗਾ, ਭਾਈ ਗੁਰਦਾਸ। ਭਾਈ ਗੁਰਦਾਸ ਕਾਲਜ ਦੇ ਜੋ ਓਨਰ ਨੇ, ਉਹਨਾਂ ਦੇ ਘਰੇ ਕੱਲ੍ਹ ਗਏ ਸੀਗੇ। ਅਤੇ ਉੱਥੇ ਕੀ ਹੁੰਦਾ ਹੈ ਕਿ ਉਹਨਾਂ ਨੇ ਲੰਗਰ ਲਾਇਆ, ਬ੍ਰੈਡ ਪਕੌੜਿਆਂ ਦਾ, ਬਾਲੂਸ਼ਾਹੀ ਅਤੇ ਦੁੱਧ ਦਾ ਲੰਗਰ ਸੀ। ਅਤੇ ਉਹ ਸੰਗਤ ਬੈਠੀ ਆ, ਅਤੇ ਜਦੋਂ ਬੈਠ ਕੇ ਅੱਜ ਉਹਨਾਂ ਨੇ ਪੂਰੀ ਸੰਗਤ ਵਿੱਚ ਲੰਗਰ ਵਰਤਾਇਆ ਨਹੀਂ ਸੀਗਾ, ਤਾਂ ਕੋਈ ਗੱਲ ਮਿਸਅੰਡਰਸਟੈਂਡਿੰਗ ਰਹਿ ਗਈ ਅਤੇ ਜੈਕਾਰੇ ਛੱਡ ਤੇ ਤੇ ਅੱਜ ਜਾਣੀ ਕਿ ਅੱਧੀ ਸੰਗਤ ਨੂੰ ਜੋ ਲੰਗਰ ਹੋਇਆ ਉਹਦੀ ਚਾਲੇ ਪਾ ਲਏ, ਤਾਂ ਉਰੇ ਸੰਗਤ ਨਾਰਾਜ਼ ਹੋ ਗਈ। ਤਾਂ ਉਹ ਹੁਣ ਉਹ ਵੀ ਗੱਲ ਚੱਲ ਰਹੀ ਸੀਗੀ ਕਿ ਵੀ ਆਪਦਾ ਟਾਈਮ ਦੇ ਕੇ ਚੱਲਿਓ, ਸਾਰੀ ਲੰਗ ਸਾਰੀ ਸੰਗਤ ਨੂੰ ਇੱਕ ਵਾਰ ਛਕ ਲੈਣ ਦਿਓ।
ਤੇਰੀ ਬੰਦਨਾ।
ਸਤਿਗੁਰ ਪੂਰੇ ਆਗੇ ਡੰਡੋਤ ਮੇਰੀ ਬੰਦਨਾ, ਡੰਡੋਤ ਮੇਰੀ।
ਸਤਿਗੁਰ ਪੂਰੇ ਆਗੇ ਡੰਡਾਤ ਮੇਰੀ ਬੰਦਨਾ, ਡੰਡਾਤ ਮੇਰੀ ਬੰਦਨਾ।
ਸਤਿਗੁਰ ਪੂਰੇ ਆਗੇ ਡੰਡੋਤ ਮੇਰੀ ਬੰਦਨਾ, ਡੰਡੋਤ ਮੇਰੀ ਬੰਦਨਾ।
ਫਿਰਤ ਫਿਰਤ ਪ੍ਰਭ ਆਇਆ, ਫਿਰਤ ਫਿਰਤ ਪ੍ਰਭ ਆਇਆ।
ਲਾਏ ਡੰਡੋਤ ਮੇਰੀ ਬੰਦਨਾ, ਡੰਡੋਤ ਮੇਰੀ ਬੰਦਨਾ।
ਸਤਿਗੁਰ ਪੂਰੇ ਆਗੇ ਡੰਡਾਤ ਮੇਰੀ ਬੰਦਨਾ, ਡੰਡਾਤ ਮੇਰੀ ਬੰਦਨਾ।
ਸਤਿਗੁਰ ਪੂਰੇ ਆਗੇ ਡੰਡੋਤ ਮੇਰੀ ਬੰਦਨਾ, ਡੰਡੋਤ ਮੇਰੀ ਬੰਦਨਾ।
ਆਤਮ ਜਿਣੇ ਸਗਲ ਵਸਤਾਂ ਕੇ, ਆਤਮ ਜਿਣੇ ਸਗਲ ਵਸਤਾਂ ਕੇ।
ਆਤਮ ਜਿਣੇ ਸਗਲ ਵਸਤਾਂ ਕੇ, ਆਤਮ ਜਿਣੇ ਸਗਲ ਵਸਤਾਂ ਕੇ।
ਆਤਮ ਜਿਣੇ ਸਗਲ ਵਸਤਾਂ।
ਕੁਰਬਾਨੀ ਖਾਲਸਾ, ਤਨ ਤੂੰ ਹੈ ਤਨ ਕੁਰਬਾਨੀ ਖਾਲਸਾ।
ਤੱਤੀਆਂ ਲੋਹਾਂ ਦੇ ਉੱਤੇ ਸਿੰਘਾ ਬਹਿ ਗਿਆ।
ਕਿਰਪਾ
ਕਰ ਕਿਰਪਾ।
ਵਾਹਿਗੁਰੂ ਕਰ ਕਿਰਪਾ,
ਕਰ ਕਿਰਪਾ ਵਾਹਿਗੁਰੂ ਕਰ ਕਿਰਪਾ,
ਕਰ ਕਰ ਨਾਮ।
ਗੁਰ ਮੇਰੇ ਸੰਗ ਸਦਾ ਹੈ ਨਾਲੇ,
ਗੁਰ ਮੇਰੇ ਸੰਗ ਸਦਾ ਹੈ ਨਾਲੇ।
ਗੁਰ ਮੇਰੇ ਸੰਗ ਸਦਾ ਹੈ ਨਾਲੇ।
ਗੁਰ ਮੇਰੇ ਸੰਗ ਸਦਾ ਹੈ ਨਾਲੇ।
ਸਿਮਰ ਸਦਾ ਸਦਾ ਬਲਿਹਾਰੀ, ਸਦਾ ਸਦਾ ਬਲਿਹਾਰੀ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ।
ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ। ਤੇਰਾ ਪੱਲੇ ਨਾਲ ਲਾਈ ਰੱਖਿਓ,
ਪੱਲੇ ਨਾਲ ਜੀ ਲਾਈ ਰੱਖਿਓ, ਪੱਲੇ ਨਾਲ ਜੀ ਲਾਈ ਰੱਖਿਓ,
ਪੱਲੇ ਨਾਲ ਜੀ ਲਾਈ ਰੱਖਿਓ, ਪੱਲੇ ਨਾਲ ਜੀ ਲਾਈ ਰੱਖਿਓ। ਪਾਤਸ਼ਾਹ ਰੱਖ ਲੋ ਨਿਮਾਣਾ ਜਾਣ ਕੇ, ਜੀ ਮੈਂ ਤੇਰਾ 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 ਸੱਚੇ ਪਾਤਸ਼ਾਹ ਰੱਖ ਲੋ ਨਿਮਾਣਾ ਜਾਣ ਕੇ।
ਜੀ ਮੈਂ ਤੇਰਾ ਤੇਰਾ ਤੇਰਾ। ਦਾ।
ਕੋਈ ਪੂਰਬਲਾ ਕਰਮ ਸੀ ਮੇਰਾ, ਮੇਲ ਹੋ ਗਿਆ ਸੰਗਤਾਂ ਦਾ। ਕੋਈ ਪੂਰਬਲਾ ਕਰਮ ਸੀ ਮੇਰਾ, ਮੇਲ ਹੋ ਗਿਆ ਸੰਗਤਾਂ ਦਾ।
ਕੋਈ ਪੂਰਬਲਾ ਕਰਮ ਸੀ ਮੇਰਾ, ਮੇਲ ਹੋ ਗਿਆ ਸੰਗਤਾਂ ਦਾ। ਕੋਈ ਪੂਰਬਲਾ ਕਰਮ ਸੀ ਮੇਰਾ, ਮੇਲ ਹੋ ਗਿਆ ਸੰਗਤਾਂ ਦਾ।
ਕੋਈ ਪੂਰਬਲਾ ਕਰਮ ਸੀ ਮੇਰਾ, ਮੇਲ ਹੋ ਗਿਆ ਸੰਗਤਾਂ ਦਾ। ਕੋਈ ਪੂਰਬਲਾ ਕਰਮ ਸੀ ਮੇਰਾ, ਮੇਲ ਹੋ ਗਿਆ ਸੰਗਤਾਂ ਦਾ।
ਕਰੋ
ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਬੋਲਣਾ ਜੀ ਵਾਹਿਗੁਰੂ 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 ਸਾਹਿਬ ਜੀਓ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਇ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ।
ਆਨੰਦ ਹੈ ਆਨੰਦ, ਇਹੋ ਜਿਹੀ ਫੀਲਿੰਗ ਕਿਤੇ ਨਹੀਂ ਆ ਸਕਦੀ। ਵਾਹਿਗੁਰੂ ਇੰਨੇ ਧੰਨ ਭਾਗ ਬਖਸ਼ੇ ਆਪਾਂ ਨੂੰ ਕਿ ਪਹਿਲਾਂ ਆਪਾਂ ਪੰਜਾਬ 'ਚ ਜੰਮੇ, ਦੂਜੇ ਧੰਨ ਭਾਗ ਕਿ ਸਿੱਖ ਫੈਮਿਲੀ 'ਚ ਜੰਮੇ। ਚਲੋ ਅਜੇ ਭੇਸ਼ ਭੂਸ਼ਾ ਖਾਲਸਾ ਬਣਨ ਦੀ ਨਹੀਂ ਲਈ ਹੋਈ, ਪਰ ਦਿਲੋਂ ਪੱਕੇ ਸਿੱਖ ਹੀ ਆਪਾਂ। ਵਾਹਿਗੁਰੂ ਦਸੇ ਗੁਰੂ ਪਾਤਸ਼ਾਹੀਆਂ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਦਿਲ ਦੇ ਵਿੱਚ ਓਟ ਆਸਰਾ ਹੈ। ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਇੱਧਰ ਨੂੰ ਆਉਣਾ ਸੀ ਇਹਨਾਂ ਨੇ। ਹਾਂਜੀ ਹਾਂਜੀ। ਤੇ ਤਾਂ ਤੁਸੀਂ ਵੀ ਯਾਰ ਗੁਰੂ ਘਰ ਨਾਲ ਜੁੜੇ ਰਹੋ। ਮੁਸੀਬਤਾਂ ਆਉਂਦੀਆਂ ਰਹਿੰਦੀਆਂ ਨੇ, ਕੁਛ ਨਹੀਂ ਹੁੰਦਾ, ਪਰ ਜਿਵੇਂ ਆਪਣੇ ਗੁਰੂ ਸਾਹਿਬ ਜੀ ਨੇ ਹਰ ਮੁਸੀਬਤ ਟਾਕਰਾ ਕੀਤਾ, ਉਵੇਂ ਆਪਾਂ ਕਰਨਾ। ਤਾਂ ਬਸ ਚੱਲਦੇ ਹੁਣ ਗੁਰੂ ਘਰ ਨੂੰ, ਜਾ ਰਹੀ ਹੈ ਪ੍ਰਭਾਤ ਫੇਰੀ। ਉਰੇ ਲੰਗਰ ਸੀਗਾ, ਲੰਗਰ ਛਕ ਕੇ ਹੁਣ ਗੁਰੂ ਘਰ।
ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ।
ਵਾਹਿਗੁਰੂ ਬੰਧਨ ਤੋੜੇ ਮੁਕਤ
ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਤੇਰੀ ਜੈ ਜੈਕਾਰ,
ਹੋ ਰਹੀ ਹੈ ਤੇਰੀ ਜੈ ਜੈਕਾਰ,
ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਤੇਰੀ ਜੈ ਜੈਕਾਰ। ਆਪਣੀ ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮੁਝ ਕਰਤਾਰ। ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ।
ਅੱਜ ਮੈਂ ਮੈਡਮ ਨੂੰ ਸਕੂਲ ਨਾ ਨਵੇਂ ਰਾਹ ਤੋਂ ਛੱਡਣ ਜਾ ਰਿਹਾ। ਤੁਸੀਂ ਨੋਟ ਕੀਤਾ?
ਯੈਸ, ਆਫ ਕੋਰਸ।
ਅੱਜ ਹੋਰ ਦੂਜੇ ਰਸਤੇ ਤੋਂ ਜਾ ਰਿਹਾ। ਦੇਖੋ, ਵਾਹ, ਖੁੱਲਾ ਡੁੱਲਾ ਰਾਹ। ਐਕਚੁਅਲੀ ਅੱਜ ਮੇਰੀ ਕਿਉਂ ਜਾ ਰਿਹਾ, ਕਿਉਂਕਿ ਗੱਡੀ ਦੀ ਨਾ ਸੀ ਐਨ ਜੀ ਖਤਮ ਹੋ ਗਈ ਸੀ। ਫਿਰ ਮੈਂ ਕਿਹਾ ਉੱਧਰੋਂ ਸੀ ਐਨ ਜੀ ਪਵਾਉਣੇ ਆ ਤੇ ਦੂਜੇ ਰਸਤੇ ਤੋਂ ਜਾਵਾਂਗੇ, ਨਾਲੇ ਖੁੱਲਾ ਡੁੱਲਾ। ਓਹ, ਬਸ ਰਾਹ ਚ ਆਉਂਦੇ ਹੋਏ ਅਸੀਂ ਇੱਕ ਐਕਸੀਡੈਂਟ ਦੇਖਿਆ, ਮੈਂ ਰਿਕਾਰਡ ਨਹੀਂ ਕਰ ਸਕਿਆ। ਇਹ ਹੋ ਰਹਿ ਗਿਆ ਰਿਕਾਰਡ ਕਰਨਾ।
ਭੁੱਲ ਗਏ।
ਭੁੱਲ ਨਹੀਂ ਗਏ, ਮੇਰੀ ਸਭ ਤੋਂ ਵੱਡੀ ਕਮਜ਼ੋਰੀ ਆਲਸ।
ਮੈਂ ਤਾਂ ਭੁੱਲ ਗਈ ਸੀ।
ਆਲਸ ਮਾਰ ਗਿਆ ਮੈਨੂੰ, ਆਲਸ।
ਮੈਨੂੰ ਤਾਂ ਯਾਦ ਹੀ ਨਹੀਂ ਸੀ।
ਲੈ ਇਹ ਮੈਡਮ ਭੁੱਲ ਰਹੀ ਆ, ਦੇ- ਜਿਹੜੇ ਕੰਮ ਕਰਕੇ ਅਸੀਂ ਫੇਮਸ ਹੋਣਾ, ਉਹ ਚੀਜ਼ ਭੁੱਲ ਰਹੀ ਆ ਕਿ ਮੈਨੂੰ ਯਾਦ ਹੀ ਨਹੀਂ ਸੀ। ਓ ਮਾਈ ਗॉड।
ਮੇਰੇ ਤਾਂ ਦਿਮਾਗ ਸੱਚੀ ਨਿਕਲ ਗਿਆ ਸੀ ਆਪਾਂ ਰਿਕਾਰਡ ਵੀ ਕਰਦੇ ਹੁੰਦੇ।
ਲੈ ਇਹ
ਮੈਂ ਬਸ ਇਹੀ ਦੇਖ ਰਹੀ ਸੀ ਕਿ ਭਗਵਾਨ, ਕਿੰਨੀ ਜ਼ਿਆਦਾ ਗੱਡੀ ਦੀ ਬੁਰੀ ਹਾਲਤ ਹੈ, ਬਚ ਗਿਆ ਹੋਵੇ ਬੰਦਾ ਜਿਹੜਾ ਵਿੱਚ ਹੋਵੇ, ਕਿਉਂਕਿ ਫਰੰਟ ਸੀਟ ਤੇ ਬਹੁਤ ਜ਼ਿਆਦਾ ਹੀ ਸੱਟ ਲੱਗੀ ਹੋਈ ਸੀ।
ਮੈਂ ਐਸੇ ਤਾਂ ਹੀ ਕੈਮਰੇ ਤੇ ਘੱਟ ਬੋਲਣ ਦਿੰਦਾ। ਇੱਕ ਟੌਪਿਕ ਲੰਬਾ, ਬਹੁਤ ਲੰਬਾ ਜਾਂਦਾ।
ਆਪ ਤਾਂ ਜਿਵੇਂ ਬਹੁਤ ਥੋੜਾ ਬੋਲਦੇ ਨੇ। ਕਮੈਂਟ ਦੇ ਵਿੱਚ ਲਿਖਿਓ ਹੈ ਕੌਣ ਜ਼ਿਆਦਾ ਬੋਲਦਾ ਹੈ। ਹਾਂ, ਸੱਚੀ।
ਮੈਂ ਤਾਂ ਬੋਲਦਾ ਹੀ ਨਹੀਂ, ਮੈਂ ਤਾਂ ਬਲੌਗ ਹੈ ਤਾਂ ਬੋਲਣਾ ਪੈਂਦਾ, ਮੈਂ ਨਹੀਂ ਬੋਲਦਾ, ਮੈਂ ਤਾਂ ਬਹੁਤ ਸ਼ਰੀਫ।
ਮੈਂ ਕੋਈ ਚੀਜ਼ ਇੰਨੀ ਕੀ ਦੱਸਣ ਲੱਗ ਜਾ, ਕਿੰਨਾ ਲੰਬਾ ਬੋਲ ਰਹੇ ਹੋ, ਇੰਨਾ ਨਹੀਂ ਕੋਈ ਸੁਣਦਾ।
ਓਏ
ਆਪ ਕਿੰਨੇ ਕਿੰਨੇ ਵੱਡੇ ਵੱਡੇ ਡਾਇਲੌਗ, ਕਿੰਨੀ ਕਿੰਨੀ ਚੀਜ਼ਾਂ ਐਕਸਪਲੇਨ ਕਰ ਦਿੰਦੇ ਉਹ।
ਉਹ ਮੈਂ ਮੈਂ ਲੰਬਾ ਬੋਲਦਾ ਜਦੋਂ ਮੈਂ ਹਿਸਟਰੀ ਵਗੈਰਾ ਦੱਸਦਾ ਹੁੰਦਾ ਕਿਸੇ ਚੀਜ਼ ਦੀ।
ਮੈਂ ਵੀ ਤਾਂ ਹਿਸਟਰੀ ਦੱਸ ਰਹੀ ਹਾਂ, ਪਾਸਟ ਕੀ ਉੱਥੇ ਕਾਰ ਦਾ ਹੋਰ ਕਿਆ ਸੀ, ਸੀਟ ਤੇ ਵੱਜੀ ਸੀ, ਕਿੰਨਾ ਬੋਲਦੀ ਆ।
ਆਹੋ। ਨਹੀਂ ਨਹੀਂ, ਇਹਦਾ ਹਰ ਚੀਜ਼ ਨੂੰ ਲੰਬਾ ਬੋਲਦੀ। ਆਪਾਂ ਸੰਗਰੂਰ ਆ ਗਏ ਵਾਪਸ ਤੇ ਹੁਣ ਮੈਂ ਜੈਕ ਸੋਚ ਰਿਹਾ ਕਿ ਆਫਿਸ ਜਾ ਕੇ ਆਫਿਸ ਖੋਲ੍ਹ ਆਈਏ। ਮਨਦੀਪ ਵੀਰਾ ਅੱਜ ਆਉਂਦਾ ਨਹੀਂ, ਵੀਰੇ ਦੇ ਦੋਸਤ ਮਿੱਤਰ ਕੇ ਇੱਕ ਪਾਰਟੀ ਹੈ ਲੋਹੜੀ ਦੀ। ਹਾਂ, ਤੁਸੀਂ ਸੋਚ ਲੋਹੜੀ ਦੀ, ਹਾਂ ਇਹ ਨਵੰਬਰ ਦਾ ਮਹੀਨਾ ਚੱਲ ਰਿਹਾ, ਬਟ ਇਹ ਪਾਰਟੀ ਲੋਹੜੀ ਦੀ ਹੀ ਹੈ, ਕਿਉਂਕਿ ਜੋ ਪਾਰਟੀ ਕਰ ਰਹੇ ਨੇਗੇ, ਲੋਹੜੀ ਦੀ ਦੇ ਰਹੇ ਨੇ, ਉਹ ਉਹਨਾਂ ਦੇ ਬੇਬੀ ਮੈਨੂੰ ਲੱਗਦਾ ਸਾਲ ਪਹਿਲਾਂ ਜਾਂ ਦੋ ਸਾਲ ਪਹਿਲਾਂ ਹੋਇਆ ਸੀਗਾ ਤੇ ਹੁਣ ਉਹ ਆਏ ਹੋਏ ਨੇ, ਉਹ ਫੋਰਨ ਰਹਿੰਦੇ ਨੇਗੇ, ਤਾਂ ਉਹ ਆਏ ਹੋਏ ਨੇਗੇ, ਤਾਂ ਉਹ ਕਹਿੰਦੇ ਕਿ ਹੁਣੀ ਪਾਰਟੀ ਦੇ ਜੀਏ, ਕਿਉਂਕਿ ਉਸਨੇ ਉਹਨਾਂ ਨੇ ਵਾਪਸ ਜਾਣਾ I think Lohri ਤੋਂ ਪਹਿਲਾਂ ਪਹਿਲਾਂ। ਬਾਕੀ ਅਗਲੇ ਦੀ ਹੈ।
ਅਗਲੇ ਦੀ ਫੈਮਿਲੀ ਹੈ, ਅਗਲੇ ਦਾ ਬੇਟਾ ਹੈ, ਅਗਲੇ ਦੇ ਪੈਸੇ ਨੇ, ਜਦੋਂ ਮਰਜ਼ੀ ਮਨਾਉਣ। ਯਾਰ ਤੁਹਾਡੇ ਪੈਸੇ ਨੇ, ਤੁਸੀਂ ਚਾਹੇ ਹੁਣ ਹੋਲੀ ਮਨਾ ਲਓ, ਹੈ ਨਾ, ਹੋਲੀ ਤੇ ਦੀਵਾਲੀ ਮਨਾ ਲਓ, ਇਹ ਤਾਂ ਕੋਈ ਉਹ ਵਾਲੀ ਗੱਡੀ ਗੱਲ ਨਹੀਂ ਹੈਗੀ। ਤਾਂ ਉਹ ਆਏ ਹੋਏ ਨੇ, ਉਹ ਕਹਿੰਦੇ ਕਿ ਅਸੀਂ ਹੁਣ ਪਾਰਟੀ ਦੇਣੀ ਹੈ ਸਾਰਿਆਂ ਨੂੰ, ਤਾਂ ਲੋਹੜੀ ਦੀ ਪਾਰਟੀ ਉਹ ਕਰ ਰਹੇ ਨੇ। ਤਾਂ ਵੀਰਾ ਕਹਿੰਦਾ ਮੈਂ ਅੱਜ ਜਾਣਾ ਉੱਧਰ, ਹਾਂ ਜਾਣਾ ਉਹਨੇ ਉੱਧਰ। ਹਾਂ ਥੋੜ੍ਹਾ ਜਿਹਾ ਉਹਨੇ ਚੀਜ਼ਾਂ ਵਗੈਰਾ ਹੈ ਨਾ ਐਸ਼ ਊਸ਼ ਕਰਨੀ ਹੈ ਯਾਰਾਂ ਦੋਸਤਾਂ ਨਾਲ ਮਿਲ ਕੇ ਬਸ। ਵੈਸੇ ਭਾਬੀ ਤੁਹਾਨੂੰ ਮੈਂ ਕਹਿਣਾ ਇਹ ਜ਼ਿਆਦਾ ਵਿਗੜਦਾ, ਉਹਦੇ ਕੰਨ ਖਿੱਚ ਕੇ ਰੱਖਿਆ ਕਰੋ। ਹੈਗਾ ਤਾਂ ਮੇਰਾ ਹੀ ਭਾਈ ਆ, ਵੱਡਾ ਮੇਰੇ ਤੋਂ, ਪਰ ਭਾਬੀ ਤੂੰ ਵੀ ਵੱਡੀ ਹੈ ਮੇਰੇ ਤੋਂ, ਤਾਂ ਭਾਬੀ ਤੇਰੇ ਕੋਲ ਫੁੱਲ ਅਧਿਕਾਰ ਹੈ ਇਸ ਬੰਦੇ ਦੇ ਕੰਨ ਖਿੱਚ ਕੇ ਰੱਖਣ ਦੇ। ਜੇ ਵੱਡਾ ਹੋ ਕੇ ਮੇਰੇ ਤੋਂ ਮੇਰੇ ਤੋਂ ਛੋਟਾ ਬਣਦਾ, ਹਾਂ, ਕਿਤੇ ਜਾਈਏ ਕਰੀਏ ਨਾ, ਤਾਂ ਮੈਨੂੰ ਆਪਦਾ ਛੋਟਾ, ਆਪਦੇ ਆਪ ਨੂੰ ਮੇਰਾ ਛੋਟਾ ਭਰਾ ਹੀ ਦੱਸਦਾ ਕਿ ਇਹ ਵੱਡਾ ਮੈਂ ਛੋਟਾ। ਤੇ ਹਾਂ, ਆਪਣੀ ਗੱਲ ਵਿੱਚ ਰਹਿ ਗਈ ਸੀ, ਐਕਚੁਅਲੀ ਕੀ ਆ, ਇਹਦੀ ਸਟੋਰੇਜ ਭਰ ਗਈ ਸੀਗੀ ਆਈਫੋਨ ਦੀ, ਤਾਂ ਹੁਣੇ ਖਾਲੀ ਕਰੀ ਹੈ। ਤੇ ਆਪਣੀ ਗੱਲ ਰਹਿ ਗਈ ਕਿ ਭਾਬੀ ਤੇਰੇ ਕੋਲ ਫੁੱਲ ਅਧਿਕਾਰ ਹੈ ਇਸ ਦੇ ਕੰਨ ਖਿੱਚ ਕੇ ਰੱਖਣ ਦੇ। ਹਾਂ, ਕਦੇ ਬਾਅਦ 'ਚ ਉਹ ਗੱਲ ਹੋਵੇਗੀ ਅਪਸ਼ਾਇਤ ਪ ਕੀ ਹੁੰਦਾ, ਹਾਂ ਕਿ ਅਪਛਤਾਇਤ ਕੀ ਉਹ ਯਾਰ ਕਿਆ ਹੁੰਦਾ ਯਾਰ ਉਹ, ਕਿ ਹੁਣ ਪਛਤਾਉਣ ਦਾ ਕੀ ਫਾਇਦਾ ਜਦੋਂ ਚ- ਚਿੜੀ ਖੇਤ ਚੁੱਗ ਗਈ। ਬਸ ਆਹ ਚੀਜ਼ ਉਹ ਮੇਰੇ ਹਿੰਦੀ ਮੂੰਹ ਚੜ੍ਹ ਜੇ ਜਾਂਦੀ ਹੈ। ਤਾਂ ਦੇਖਿਓ ਭਾਬੀ, ਤੇ ਮੈਂ ਆਫਿਸ ਆ ਗਿਆ ਤੇ ਅੱਜ ਮੈਂ ਆਫਿਸ ਹੀ ਹਾਂ। ਕਾਰਨ ਹੈ ਇਹ ਕਿ ਜਿੱਥੇ ਆਪਾਂ ਪੜ੍ਹਾਉਣ ਜਾਂਦੇ ਹੁੰਦੇ ਹਾਂ, ਉਹ ਆਈ ਬੀ ਐਸ ਵਾਲੇ ਤੇ ਨਿਸ਼ਚੇ ਵਾਲੇ, ਆਪਾਂ ਜਿੱਥੇ ਪੜ੍ਹਾਉਣ ਜਾਂਦੇ ਹੁੰਦੇ ਹਾਂ ਨਿਸ਼ਚੇ ਤੇ ਆਈ ਬੀ ਐਸ ਦੇ ਵਿੱਚ, ਤਾਂ ਉਹ ਆਈ ਬੀ ਐਸ ਵਾਲੇ ਮੈਮ ਕਹਿੰਦੇ ਸੀਗੇ ਕਿ ਤੁਸੀਂ ਰਹਿ ਜਾਓ ਸਾਡੇ ਕੋਲ, ਬਟ ਐਵੇਂ ਕਿ ਨਿਸ਼ਚੇ ਵਾਲੇ ਕਹਿੰਦੇ ਕਿ ਅਸੀਂ ਫੁੱਲ ਟਾਈਮ ਕਰਨਾ। ਮੇਰੀ ਪਹਿਲਾਂ ਗੱਲ ਨਿਸ਼ਚੇ ਵਾਲਿਆਂ ਨਾਲ ਹੋ ਗਈ ਸੀਗੀ, ਤਾਂ ਫਿਰ ਐਵੇਂ ਨਾ ਕਿ ਹੈ ਨਾ ਆਈ ਬੀ ਐਸ ਵਾਲਿਆਂ ਨੂੰ ਆਪਾਂ ਉਹ ਕਰਾਂਗੇ ਝੂਠੀ ਤਸੱਲੀ ਜਾਂ ਝੂਠਾ ਵਾਅਦਾ ਕਰ ਲਈਏ, ਉਹਦਾ ਕੋਈ ਫਾਇਦਾ ਨਹੀਂ। ਤਾਂ ਜੋ ਮੇਰੇ ਤੋਂ ਪਹਿਲਾਂ ਮੈਡਮ ਹੁੰਦੇ ਸੀ ਉਹ ਬਿਮਾਰ ਸੀਗੇ, ਤਾਂ that's why ਆਪਾਂ ਉਹਨਾਂ ਦੀ ਹੈਲਪ ਕਰਤੀ ਸੀ ਆਪਣੇ ਅਮਿਤ ਕਰਕੇ। ਤੇ ਫਿਰ ਉਹਨਾਂ ਨੇ ਮੈਨੂੰ ਉੱਧਰ ਪੁੱਛਿਆ ਸੀ ਕਿ ਸਰ ਤੁਸੀਂ ਕਰਨਾ ਕੰਟੀਨਿਊ, ਤਾਂ ਮੈਂ ਉਹਨਾਂ ਨੂੰ ਕਿਹਾ ਕਿ ਨਹੀਂ ਮੈਮ, ਮੇਰੇ ਤੋਂ ਕੰਟੀਨਿਊ ਨਹੀਂ ਹੋਣਾ, ਕਿ ਹਾਂ ਇਨ ਫਿਊਚਰ ਤੁਹਾਨੂੰ ਹੈਲਪ ਦੀ ਲੋੜ ਹੋਈ ਤਾਂ ਮੈਂ ਹੈਗਾ, ਮੈਂ ਕੋਈ ਚੱਕਰ ਨਹੀਂ ਹੈਗਾ। ਤੇ ਇਹ ਹੋ ਗਿਆ। ਤੇ ਨਿਸ਼ਚੇ ਵਿੱਚ ਵੀ ਆਪਣਾ ਵਨ ਮੰਥ ਹੋ ਗਿਆ ਸੀਗਾ, ਤੇ ਐਕਚੁਅਲੀ ਉਹਨਾਂ ਦਾ ਕੋਈ ਹੁਣ ਪਤਾ ਨਹੀਂ ਸਿਲੇਬਸ ਸਲੂਬਸ ਰਹਿੰਦਾ ਕਿਸੇ ਬੱਚਿਆਂ ਦਾ ਕਿਸੇ ਸਬਜੈਕਟ ਦਾ, ਤਾਂ ਉਹ ਕਹਿੰਦੇ ਕਿ ਅਸੀਂ ਉਹ ਪਹਿਲਾਂ ਜੋ ਮੈਡਮ ਨੇ ਕਿ ਉਹਨਾਂ ਦਾ ਸਿਲੇਬਸ ਉਹ ਕੰਪਲੀਟ ਕਰਾ ਦੇਣ ਜ਼ਿਆਦਾ ਟਾਈਮ ਲਾ ਕੇ, ਕਿ ਤੁਸੀਂ ਵਨ ਵੀਕ ਇੱਕ ਵਾਰ ਰੈਸਟ ਕਰ ਲਓ। ਮੈਂ ਕਿਹਾ ਕੋਈ ਚੱਕਰ ਨਹੀਂ, ਕਿ ਮੈਂ ਵੀ ਉਹਦਾ ਬਿਜ਼ਨਸ ਦਾ ਦੇਖਣਾ ਵਾ। ਹੁਣ ਕਾਫੀ ਦਿਨਾਂ ਤੋਂ ਉਹ ਚੱਕਰਾਂ ਦੇ ਵਿੱਚ ਆਫਿਸ ਘੱਟ ਬੈਠਿਆ ਗਿਆ, ਸਫਾਈ ਵੀ ਨਹੀਂ ਹੁੰਦੀ ਉਹ ਚੱਕਰ 'ਚ। ਤਾਂ ਹੁਣ ਮੈਂ ਆਫਿਸ ਆ ਗਿਆ, ਤਾਂ ਹੁਣ ਆਪਾਂ ਸਫਾਈ ਲਾ ਦਈਏ ਆਪਣੀ ਤਲਵਾਰ ਨਾਲ।
Palm trees swaying with the ocean as my guide. Top down riding, let the West Coast vibes collide. Corner store stops, grab a drink, it's all good. Cruising through the streets of my neighborhood. Ayo! West Coast, where the, the sun sets.
ਇੱਕ ਤਾਂ ਨਾ ਬਹੁਤ ਕਨਫਿਊਜ਼ ਹੋਇਆ ਨਾ ਕਿ ਆਫਿਸ ਜਾਵਾਂ ਕਾਸਤੇ, ਕਿਉਂਕਿ ਇਹ ਗੱਡੀ ਲੈ ਕੇ ਜਾਣ ਦਾ ਮੇਰਾ ਮਨ ਜਿਹਾ ਨਹੀਂ ਹੁੰਦਾ, ਇੰਨੀ ਗੱਡੀ ਕੀ ਕਰਨੀ ਆ, ਹੂ ਹੂ ਕਿਉਂਕਿ ਕਿਤੇ ਜਾਣ ਦਾ ਤਾਂ ਜੇ ਹੈਗਾ ਨਹੀਂ। ਫਿਰ ਮੈਂ ਕਨਫਿਊਜ਼ ਹੁੰਦਾ ਕਿ ਬ- ਉਹ ਲੈ ਜਾ ਸਕੂਟੀ, ਪਰ ਸਕੂਟੀ ਦਾ ਕੀ ਇਹ ਚੱਕਰ ਹੈ ਕਿ ਮੈਂ ਅਜੇ ਚਾਰ ਪੰਜ ਦਿਨ ਪਹਿਲਾਂ ਹੀ ਇਹਨੂੰ ਫੁੱਲ ਕਰਾਇਆ ਸੀ ਅਤੇ ਪਤਾ ਨਹੀਂ ਇਹ ਵਿਚਾਰੀ ਖਾਧੀ ਹੋਈ ਪਈ ਹੈ ਯਾਰ, ਤਾਂ ਮੈਂ ਉਹਨੂੰ ਲੈ ਕੇ ਜਾਣ ਦਾ ਰਿਸਕ ਨਹੀਂ ਲੈ ਸਕਦਾ। ਤਾਂ ਆਪਣਾ ਸ਼ੇਰ ਜਿਹੜਾ ਆਪਾਂ ਨੇ ਫੁੱਲ ਕਰਾ ਕੇ ਰੱਖਿਆ ਹੋਇਆ, ਫੁੱਲ ਟੈਂਕੀ, ਸਕੂਟੀ ਨਾਲੋਂ ਜ਼ਿਆਦਾ ਐਵਰੇਜ ਦੇ ਰਿਹਾ ਯਾਰ ਇਹ। ਪਤਾ ਨਹੀਂ ਸਕੂਟੀ 'ਚ ਐਸਾ ਕੀ ਹੋਇਆ ਹੈ, ਉਹ ਤਾਂ ਪੂਰਾ ਹੀ ਨਹੀਂ ਹੁੰਦਾ। ਇਹ ਮੇਰਾ ਸ਼ੇਰ ਉਹ ਦਿਖ ਰਿਹਾ, ਦੇਖੋ ਚਾਲੀ ਤੋਂ ਪਾਰ, ਉਹ ਦੇਖ ਲਓ, ਉਹ ਬਾਸਕਟ ਜਿਹੀ ਕਰਤੀ ਵਿੰਗੀ। ਪਰ ਮੈਂ ਨਾ ਉਸ ਤੋਂ ਲੁਕ ਛਿਪ ਕੇ ਜਾ ਰਿਹਾ, ਕਿਉਂਕਿ ਜੇ ਉਹਨੂੰ ਪਤਾ ਲੱਗ ਗਿਆ ਕਿ ਮੈਂ ਚੱਲਿਆ, ਉਹਨੇ ਚੀਕ ਚਿਹਾੜਾ ਪਾ ਦੇਣਾ। ਤਾਂ ਲੁਕ ਛਿਪ ਕੇ ਬਚ ਬਚਾ ਕੇ ਨਿਕਲਣਾ ਪੈਣਾ ਉਹਨੂੰ। ਉਹ ਯਾਰ ਜਾਂ ਤਾਂ ਨਾ ਤੁਸੀਂ ਸੀਰੀਅਸ ਹੋ ਕੇ ਦੇਖ ਨਹੀਂ ਰਹੇ ਬਲੌਗ। ਕਿਉਂ ਕਹਿ ਰਿਹਾ ਵਾਂ? ਕਿਉਂਕਿ ਮੈਂ ਤੁਹਾਨੂੰ ਇੱਕ ਕੰਮ ਕਿਹਾ ਸੀਗਾ ਕਿ ਮੈਨੂੰ ਬਲੌਗ ਦੇ ਵਿੱਚ ਨਾ ਕਮੈਂਟਾਂ 'ਚ ਯਾਦ ਕਰਾ ਦਿਓ, ਆਪਾਂ ਇਸ ਦੋਨੇ ਕੁਰਸੀਆਂ ਦੇ ਜਿਹੜੇ ਉੱਪਰ ਟਾਵਲ ਹੁੰਦੇ ਨੇ ਉਹ ਘਰੇ ਲੈ ਕੇ ਗਏ ਹੋਏ ਆ ਧੋਣ ਦੇ ਲਈ, ਅਤੇ ਉਹ ਘਰੇ ਹੀ ਪਏ ਨੇ ਧੋ ਕੇ ਸੁੱਕ ਕੇ, ਪਤਾ ਨਹੀਂ ਕਿੰਨੇ ਵਾਰ ਉਹ ਹੋ ਗਏ, ਉੱਥੇ ਹੀ ਪਏ ਨੇ ਉਹ। ਤਾਂ ਮੈਨੂੰ ਆਹ ਬਲੌਗ ਦੇਖ ਕੇ ਵੀ ਨਾ ਕਮੈਂਟਸ ਦੇ ਵਿੱਚ ਯਾਦ ਕਰਾ ਦਿਓ ਕਿ ਸਰ, ਕਿ ਵੀਰੇ, ਕਿ ਆਪਾਂ ਟਾਵਲ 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 ਵਾਲਾ ਕਮੈਂਟ ਕਰ ਦਿਓ, ਚਾਹੇ ਭਰ ਦਿਓ ਸਾਰਾ ਕਮੈਂਟ ਬਾਕਸ ਟਾਵਲ ਟਾਵਲ ਨਾਲ, ਮੈਨੂੰ ਯਾਦ ਰਹੂਗਾ ਕਿ ਇਹ ਟਾਵਲ ਲੈ ਕੇ ਜਾਣੇ ਨੇ ਉਹ। ਤਾਂ ਜੀ ਆਪਾਂ ਆਫਿਸ ਆ ਗਏ ਆਪਣਾ, ਦੇਖੋ ਹੁਣ ਬੈਠੇ ਹਾਂ, ਕੰਮ ਦੀ ਵੇਟ ਕਰਾਂਗੇ, ਸਿੱਖ ਇਤਿਹਾਸ ਪੜ੍ਹਾਂਗੇ, ਗੁਰੂ ਸਾਹਿਬ ਦੇ ਨਾਮ ਦੀ ਅੱਗੇ ਪਰਮਾਤਮਾ ਦੇ ਨਾਮ ਦੀ ਆਪਾਂ ਜੋਤ ਲਾਤੀ, ਅਤੇ ਹੁਣ ਬਸ ਅੱਗੇ ਜੋ ਅਕਾਲ ਪੁਰਖ ਨੂੰ ਮਨਜ਼ੂਰ ਉਹ ਹੋਊਗਾ। ਆਪਾਂ ਬੈਠ ਕੇ ਹੁਣ ਆਰਾਮ ਨਾਲ ਆਪਦਾ ਬਲੌਗ ਐਡਿਟ ਕਰਦੇ ਹਾਂ ਅਤੇ ਬਸ ਵੇਟ ਕਰਦੇ ਹਾਂ ਕੰਮ ਕਾਜ ਦੀ। ਤਾਂ ਚਲੋ ਹੁਣ ਮੈਂ ਜਾ ਰਿਹਾ ਮੈਂ ਘੋਗੜ ਨੂੰ ਲੈਣ, ਟਾਈਮ ਹੋ ਗਿਆ, ਫੋਨ ਵੀ ਆ ਗਿਆ ਉਹਨਾਂ ਦਾ। ਫਿਰ ਉਹ ਕਹਿੰਦੇ ਸੀ ਜਲਦੀ ਚੱਲ ਪੋ, ਮੈਂ ਫਿਰ ਵੀ ਕੰਮ ਕਾਜ ਜਿਹਾ ਕਰਦਾ ਥੋੜ੍ਹਾ ਜਿਹਾ ਲੇਟ ਹੋ ਗਿਆ।
ਤਾਂ ਪਹਿਲਾਂ ਘਰੋਂ ਗੱਡੀ ਚੱਕਦਾ, then ਫਿਰ ਉਹਨਾਂ ਨੂੰ ਲੈਣ ਜਾਂਦਾ।
ਹੈਲੋ, ਕਿਵੇਂ ਹੋ ਸਾਰੇ ਜਣੇ? ਕਹਿ ਦੋ ਹੈਲੋ।
ਨੇ।
ਹੁਣ ਅਸੀਂ ਜਾ ਰਹੇ ਹਾਂ ਜੀ ਇਹਦੇ ਨਾਨੀ ਨਾਨੀ ਨੂੰ ਮਿਲਣ ਨੂੰ, ਕਿਉਂਕਿ ਉੱਥੇ ਇੱਕ ਫੰਕਸ਼ਨ ਹੈ। ਹੁਣ ਉਹਨੂੰ ਯਾਦ ਆ ਰਹੀ ਹੈ ਮੈਨੂੰ। ਕਿਆ ਹੋ ਗਿਆ? ਟੌਫੀ ਲੈਣੀ ਹੈ? ਇੱਕ ਇਹਦੀ ਗੱਡੀ ਅੜਕੀ ਵੀ ਹੈ, ਮੈਂ ਟੌਫੀ ਲੈਣੀ ਹੈ, ਲੋਲੀਪੌਪ ਲੈਣਾ। ਚਲੋ ਪਹਿਲਾਂ ਇਹਨੂੰ ਉਹ ਦਵਾ ਦਈਏ।
Uh, hit that bass line nice and slow. Ooh, yeah. Talk box singing, let the rhythm flow. Uh-huh. Palm trees swaying, do you feel that breeze? Rolling down the boulevard, feeling at ease. Cruising, grooving on that West Coast ride.
ਦੇਖੋ ਦੋਨੇ ਭੈਣਾਂ ਦੀ ਗੌਸਿਪ।
ਪੜ੍ਹ ਸੱਚੀ ਪੜ੍ਹ ਰਹੀ ਹੈ।
ਬਹੁਤ ਮਤਲਬ ਰੀਝ ਲਾ ਕੇ ਤੂੰ ਨਾ ਲਗਾ ਨਾ, ਮੈਂ ਤਿੰਨ ਤਿੰਨ ਬੁੱਕਾਂ ਚ ਪੜ੍ਹਦੀ ਸੀ। ਮੈਂ ਬੱਚੇ ਸੀ ਬੈਠ ਦੇ ਕੋਲ ਤਿੰਨ ਬੁੱਕਾਂ ਖਿਲ ਰਹੀ ਹੁੰਦੀਆਂ ਸੀਗੀਆਂ ਹੁੰਦੀ ਸੀ, ਕਿਹਦੇ ਵਿੱਚ ਜ਼ਿਆਦਾ ਅੱਛਾ ਲਿਖਿਆ ਹੋਇਆ ਹੈ। ਜੋ ਪਾਪਾ ਨੇ ਸੀ ਕਹਿੰਦੇ ਮੈਂ ਬੁੱਕਾਂ ਲੱਭਦਾ ਸੀ, ਉਹ ਚੀਜ਼ ਮੈंने ਐਮਐਸਸੀ 'ਚ ਲਿਖੀ ਹੈ।
ਹਾਂ, ਉਹ ਮੈਂ ਤੈਨੂੰ ਦੇਖਿਆ ਮੈਂ ਕਰਦੇ।
ਬੜਾ ਮਜ਼ਾ ਆਉਂਦਾ ਸੀ ਯਾਰ, ਉਹ ਮੈਨੂੰ ਯਾਦ ਆਉਂਦੀ ਹੈ। ਮੈਂ ਕਹਾਂ ਨਾ, ਮੈਂ ਪੁਰਾਣੀ ਲਾਈਫ ਜੀ ਤਾਂ ਐਮਐਸਸੀ। ਤੂੰ ਕਿਤੇ ਜਾ ਰਿਹਾ?
ਤਾਂ ਜੀ ਅਸੀਂ ਆ ਗਏ ਘਰੇ ਤੇ ਹੁਣ ਬਸ ਸੌਣ ਦੀਆਂ ਤਿਆਰੀਆਂ ਨੇ, ਬਟ ਸੌਣ ਤੋਂ ਪਹਿਲਾਂ ਇੱਕ ਆਦਤ ਜੋ ਮੈਨੂੰ ਆਪਦੇ ਆਪ 'ਚ ਵਧੀਆ ਲੱਗਦੀ ਹੈ ਤੇ ਜੋ ਮੈਂ ਪਾਈ ਉਹ that is books ਪੜ੍ਹਨ ਦੀ। ਤਾਂ ਹੁਣ ਮੈਂ ਬੁੱਕ ਪੜ੍ਹੂੰਗਾ ਤੇ ਇਹ ਜਿਹਾ ਇੰਟਰਸਟ ਜਾਗ ਜਾਂਦਾ ਪੜ੍ਹਦੇ ਪੜ੍ਹਦੇ ਕਿ ਫਿਰ ਤਾਂ ਇਹੀ ਪਤਾ ਲੱਗਦਾ ਕਿ ਬਸ ਹੁਣ ਨੀਂਦ ਆਪਦੀ ਆਗੋਸ਼ 'ਚ ਲੈ ਰਹੀ ਹੈ, ਉਸ ਤੋਂ ਬਿਨਾਂ ਹੋਰ ਕੁਛ ਨਹੀਂ। ਤਾਂ ਬਸ ਤਾਂ ਅੱਜ ਦਾ ਬਲੌਗ ਕਰਦੇ ਹਾਂ ਪੂਰੀ ਖਤਮ। ਅਗਰ ਬਲੌਗ ਪਸੰਦ ਆਇਆ ਤਾਂ ਕਰੋ ਲਾਈਕ, ਸ਼ੇਅਰ ਤੇ ਵੱਧ ਤੋਂ ਵੱਧ ਸਬਸਕ੍ਰਾਈਬ। ਤੇ ਸਾਡੇ ਵਾਲਾ ਪਾ ਰਿਹਾ ਗਾ, ਤੁਹਾਨੂੰ ਆਵਾਜ਼ਾਂ ਸੁਣੀ ਰਹੀਆਂ ਨੇਗੀਆਂ। ਤਾਂ ਮਿਲਦੇ ਹਾਂ ਕੱਲ੍ਹ ਨੂੰ, ਅੱਜ ਦੇ ਲਈ ਗੁੱਡ ਨਾਈਟ। ਕੀ ਤੇ ਜੀ ਗੁੱਡ ਨਾਈਟ।